ਇੰਸਟਾ ਤੇ YouTube ਤੇ ਅਸੀਂ ਐਡਸ ਦੇਖਦੇ ਹਾਂ ਹਨਾ ਕਿ get your love back in seven days, ਸੱਤ ਦਿਨਾਂ ਦੇ ਵਿੱਚ ਤੁਸੀਂ ਆਪਣਾ ਪਿਆਰ ਵਾਪਸ ਪਾਓ। ਕੀ ਇੱਕ ਐਸਟ੍ਰੋਲੋਜਰ ਖੋਏ ਹੋਏ ਪਿਆਰ ਨੂੰ ਵਾਪਸ ਲੈਣ ਦੇ ਵਿੱਚ ਮਦਦ ਕਰ ਸਕਦਾ ਹੈ?
ਤੁਸੀਂ ਸੱਤ ਦਿਨ ਤਾਂ ਬਹੁਤ ਜ਼ਿਆਦਾ ਬੋਲਦੇ, ਕਈ ਤਾਂ ਬੋਲਦੇ ਦੋ ਘੰਟਿਆਂ 'ਚ।
ਲੋਕ ਪਿਆਰ ਨੂੰ ਲੱਭਦੇ ਲੱਭਦੇ ਨਾ ਉਹ ਤੰਤਰ ਮੰਤਰ ਟੂਣੇ ਟੋਟਕੇ 'ਚ ਪੈ ਜਾਂਦੇ ਆ ਤੇ ਤਾਂਤਰਿਕ ਉਹਨਾਂ ਨੂੰ ਕਹਿੰਦੇ ਆ ਵੀ ਇਹ ਚੀਜ਼ ਕਰੋ, ਅਸੀਂ ਐਂ ਕਰ ਦਾਂਗੇ, ਅਸੀਂ ਤੁਹਾਡਾ ਪਿਆਰ ਵਾਪਸ ਲਿਆ ਦਾਂਗੇ, ਤਾਂ ਕਿਤੇ ਨਾ ਕਿਤੇ ਉਹ ਫਿਰ ਪੁੱਠੀਆਂ ਸਿੱਧੀਆਂ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ।
ਬਿਲਕੁਲ ਬਿਲਕੁਲ।
ਕੀ ਇਹ ਚੀਜ਼ਾਂ ਨੂੰ ਕਿਵੇਂ? ਤੇ ਉਹ ਮੁੰਡਾ ਉਹ ਕਹੇ ਮੁਤਾਬਕ ਉਹ ਚੀਜ਼ ਕਰ ਦਿੰਦਾ, ਪਰ ਫਿਰ ਕੀ ਹੁੰਦਾ ਹੈ, ਖਬਰ ਆਉਂਦੀ ਹੈ ਵੀ ਕੁੜੀ ਦਾ ਜਿਹੜਾ ਹਸਬੈਂਡ ਹੈ ਉਹਦੇ ਦੋਨੋਂ ਹੱਥ ਕੱਟੇ ਗਏ ਤੇ ਕੁੜੀ ਦਾ ਜਿਹੜਾ ਰਿਸ਼ਤਾ ਹੈ ਉਹ ਟੁੱਟ ਗਿਆ।
ਪਰ ਉਹਨੂੰ ਆ ਨਹੀਂ ਪਤਾ ਕਿ ਆਹ ਚੀਜ਼ ਤੁਹਾਡੇ ਤੇ ਵੀ ਇਫੈਕਟ ਕਰਨੀ ਹੈ। ਅਗਰ ਦੂਜੇ ਤੇ ਸੌ ਪਰਸੈਂਟ ਰਿਐਕਸ਼ਨ ਹੋ ਰਿਹਾ ਨਾ, ਤਾਂ ਅੱਸੀ ਪਰਸੈਂਟ ਉਹਦੇ ਤੇ ਵੀ ਹੋਣਾ ਹੈ।
ਕੀ ਗ੍ਰਹਿਾਂ ਨਕਸ਼ਤਰਾਂ ਦੀ ਜਿਹੜੀ ਚਾਲ ਹੈ ਉਹ ਰਿਸ਼ਤਿਆਂ ਦੇ ਵਿੱਚ ਦਰਾਰਾਂ ਪੈਦਾ ਕਰ ਸਕਦੀ ਹੈ?
ਬੰਦੇ ਆਪਣੇ ਦੁੱਖ ਤੋਂ ਦੁਖੀ ਨਹੀਂ ਹੈਗੇ, ਉਹ ਦੂਜੇ ਦੇ ਸੁੱਖ ਤੋਂ ਦੁਖੀ ਹੈ। ਜਿਸ ਘਰ 'ਚ ਕਲੇਸ਼ ਸਟਾਰਟ ਹੋ ਗਿਆ ਨਾ, ਨਾ ਤਾਂ ਉਸ 'ਚ ਬਰਕਤ ਹੋਊਗੀ, ਇਨਕਮ ਸਾਧਨ ਜ਼ੀਰੋ ਹੋ ਜਾਊਗਾ, ਕਿਉਂ ਬੰਦੇ ਦਾ ਮਾਈਂਡ ਡਿਪਰੈਸ਼ਨ ਉਸ ਉਸ 'ਚ ਰਹੂਗਾ।
ਹੂੰ ਕੀ ਖੋਇਆ ਪਿਆਰ ਵਾਪਸ ਆ ਸਕਦਾ ਹੈ? ਕਿ ਵਾਕਈ ਰਿਸ਼ਤਿਆਂ ਦੇ ਵਿੱਚ ਪਈਆਂ ਦਰਾਰਾਂ ਖਤਮ ਹੋ ਸਕਦੀਆਂ ਨੇ? ਖੈਰ, ਦਿਲ ਤਾਂ ਬਹੁਤਿਆਂ ਦੇ ਟੁੱਟਦੇ ਨੇ, ਪਰ ਕਈ ਲੋਕ ਹੰਝੂ ਵਹਾਉਂਦੇ ਰਹਿੰਦੇ ਨੇ ਤੇ ਕਈ ਲੋਕ ਐਸਟ੍ਰੋਲੋਜਰ ਕੋਲ ਜਾ ਕੇ ਕਹਿੰਦੇ ਨੇ ਕਿ ਮੈਨੂੰ ਮੇਰਾ ਪਿਆਰ ਵਾਪਸ ਚਾਹੀਦਾ। ਖੈਰ, ਜੇਕਰ ਤੁਸੀਂ ਬਿਜ਼ਨਸ ਦੇ ਵਿੱਚ ਘਾਟੇ ਤੋਂ ਜੂਝ ਰਹੇ ਹੋ ਜਾਂ ਫਿਰ ਦੁਕਾਨ ਨਹੀਂ ਚੱਲ ਰਹੀ ਹੈ, ਤਾਂ ਇਹਨਾਂ ਤਮਾਮ ਸਵਾਲਾਂ ਤੇ ਚਰਚਾ ਕਰਨ ਲਈ ਅੱਜ ਮੇਰੇ ਨਾਲ ਜੁੜੇ ਨੇ ਪੰਡਿਤ ਅਸ਼ੋਕ ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਓਮ ਨਮः ਸ਼ਿਵਾਯ ਜੀ।
ਠੀਕ ਠਾਕ ਹੋ?
ਹਾਂਜੀ ਬਿਲਕੁਲ
ਪਹਿਲਾਂ ਤਾਂ ਪੰਡਿਤ ਜੀ ਮੈਨੂੰ ਐ ਦੱਸੋ ਕਿ ਇੰਸਟਾ ਤੇ YouTube ਤੇ ਅਸੀਂ ਐਡਸ ਦੇਖਦੇ ਹਾਂ ਹਨਾ ਕਿ get your love back in seven days, ਸੱਤ ਦਿਨਾਂ ਦੇ ਵਿੱਚ ਤੁਸੀਂ ਆਪਣਾ ਪਿਆਰ ਵਾਪਸ ਪਾਓ। ਕੀ ਇੱਕ ਐਸਟ੍ਰੋਲੋਜਰ ਖੋਏ ਹੋਏ ਪਿਆਰ ਨੂੰ ਵਾਪਸ ਲੈਣ ਦੇ ਵਿੱਚ ਮਦਦ ਕਰ ਸਕਦਾ ਹੈ?
ਬਿਲਕੁਲ ਕਰ ਸਕਦਾ ਜੀ।
ਹੂੰ
ਕਈ ਤਾਂ ਤੁਸੀਂ ਸੱਤ ਦਿਨ ਤਾਂ ਬਹੁਤ ਜ਼ਿਆਦਾ ਬੋਲਦੇ, ਕਈ ਤਾਂ ਬੋਲਦੇ ਦੋ ਘੰਟਿਆਂ 'ਚ, ਕਈ ਬੋਲਦੇ ਪੰਜ ਦਿਨਾਂ 'ਚ, ਪੰਜ ਮਿੰਟਾਂ 'ਚ।
ਹੂੰ ਹਾਂਜੀ ਹੂੰ
ਕਈ ਐਡ ਤੁਸੀਂ ਦੇਖੋ, ਕਈ ਨਾ ਬੋਲੇ ਪੰਜ ਮਿੰਟ 'ਚ ਹੋ ਜਾਣਾ, ਪਰ ਇੱਦਾਂ ਦਾ ਕੁਝ ਨਹੀਂ।
ਹੂੰ
ਆਹ ਪੂਰਾ ਕੰਮ ਬਹੁਤ ਹੀ ਵਿਧੀ ਵਿਧਾਨ ਦੇ ਨਾਲ ਹੁੰਦਾ।
ਹੂੰ
ਉਹ ਲਵ ਬੈਕ ਵੀ ਤਦ ਹੁੰਦਾ ਜਦ ਆਪਾਂ ਵਿਆਹ ਕਰਾਉਣਾ ਹੋਵੇ।
ਹਾਂਜੀ ਹੂੰ
ਆਹ ਨਹੀਂ ਕਿ ਆਪਾਂ ਜਿੱਦਾਂ ਖੁਦ ਵੀ ਮਤਲਬ ਇੱਦਾਂ ਹੀ ਬਸ ਵਿਆਹ ਦੂਜੇ ਥਾਂ ਕਰਾ ਲੈਣਾ, ਬਸ ਉਹਦੇ ਨਾਲ ਟਾਈਮ ਪਾਸ, ਇੱਦਾਂ ਨਹੀਂ ਹੁੰਦਾ।
ਟਾਈਮ ਪਾਸ। ਹੂੰ
ਆ ਵੀ ਉਹਨਾਂ ਨਾਲ ਹੀ ਹੁੰਦਾ ਜੋ ਜੈਨੂਅਲ ਹੈ।
ਹੂੰ ਕੀ ਵਾਕਈ ਐਸਾ ਕੋਈ ਕੇਸ ਆਇਆ ਹੈ ਕਿ ਜਿੱਥੇ ਤੁਸੀਂ ਕਿਹਾ ਹੋਵੇ ਵੀ ਇਹ ਤਾਂ ਵਾਪਸ ਦਿਵਾਉਣ ਵਾਲਾ ਪਿਆਰ ਹੈ ਹੀ ਨਹੀਂ?
ਹਾਂ ਯਾਰ, ਕਈ ਬੰਦੇ ਬੋਲਦੇ ਹੈ ਪਰ ਮਨ ਨਹੀਂ ਬਈ ਆ ਕੇ ਫਾਇਦਾ ਕੀ, ਤੂੰ ਵਿਆਹਿਆ ਗਿਆ ਫਿਰ ਉਹਦੀ ਜ਼ਿੰਦਗੀ ਕਿਉਂ ਖਰਾਬ ਕਰ ਰਿਹਾ।
ਹੂੰ ਹੂੰ ਹੂੰ
ਔਰ ਆਹੀ ਚੀਜ਼ ਕਰਕੇ ਕਈਆਂ ਦਾ ਗਲਤੀ ਨਾਲ ਕੀ ਹੁੰਦਾ, ਆਪਣਾ ਘਰ ਪੱਟ ਕੇ ਬਹਿ ਜਾਂਦੇ ਆ।
ਹੂੰ
ਆ ਲੇਡੀਜ਼ਾਂ ਵੀ ਕਰਦੀ ਹੈ, ਲੇਡੀਜ਼ਾਂ ਦਾ ਵੀ ਘਰ ਟੁੱਟ ਜਾਂਦਾ ਮਾੜੀ ਜਿਹੀ ਗਲਤੀ ਪਿੱਛੇ।
ਅੱਛਾ ਹੂੰ ਹੂੰ ਹੂੰ
ਜਦ ਉਹਨਾਂ ਨੂੰ ਪਤਾ ਆਪਣਾ ਵਿਆਹ ਹੋ ਗਿਆ, ਕਿਉਂ ਆਪਾਂ ਕਾਹਨੂੰ ਉਸ ਚੀਜ਼ ਦਾ ਉਹ ਕਰਨਾ, ਕਿਸ ਉਹ ਵੀ ਹੁੰਦਾ।
ਪਰ ਕਿਤੇ ਨਾ ਕਿਤੇ ਕੁਝ ਲੋਕ ਪਿਆਰ ਨੂੰ ਲੱਭਦੇ ਲੱਭਦੇ ਨਾ ਉਹ ਤੰਤਰ ਮੰਤਰ ਟੂਣੇ ਟੋਟਕੇ 'ਚ ਪੈ ਜਾਂਦੇ ਆ ਤੇ ਤਾਂਤਰਿਕ ਉਹਨਾਂ ਨੂੰ ਕਹਿੰਦੇ ਆ ਵੀ ਇਹ ਚੀਜ਼ ਕਰੋ, ਅਸੀਂ ਐਂ ਕਰ ਦਾਂਗੇ, ਅਸੀਂ ਤੁਹਾਡਾ ਪਿਆਰ ਵਾਪਸ ਲਿਆ ਦਾਂਗੇ, ਤਾਂ ਕਿਤੇ ਨਾ ਕਿਤੇ ਉਹ ਫਿਰ ਪੁੱਠੀਆਂ ਸਿੱਧੀਆਂ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ।
ਹਾਂਜੀ ਬਿਲਕੁਲ ਬਿਲਕੁਲ।
ਕੀ ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਹਰ ਬੰਦਾ ਚਾਹੁੰਦਾ ਤਾਂ ਹੈ, ਦੇਖੋ ਚਾਹੇ ਮੈਰਿਡ ਵੀ ਹੈ ਬੰਦਾ, ਪਰ ਜਿਹਦੇ ਨਾਲ ਉਹਨੇ ਦਿਲ ਤੋਂ ਪਿਆਰ ਕੀਤਾ ਉਹਨੂੰ ਛੱਡ ਵੀ ਨਹੀਂ ਸਕਦਾ।
ਹੂੰ ਹੂੰ ਹੂੰ
ਕਿਉਂਕਿ ਉਹਨੂੰ ਪਤਾ ਇੱਕ ਥਾਂ ਮੇਰੀ ਜ਼ਿੰਮੇਵਾਰੀ ਮੇਰੀ ਗ੍ਰਸਤੀ ਹੈਗੀ, ਇੱਕ ਥਾਂ ਮੈਂ ਜਿਹਨੂੰ ਪਿਆਰ ਕਰਦਾ ਮੈਂ ਉਹਨੂੰ ਦਿਲ ਤੋਂ ਨਹੀਂ ਕੱਢ ਸਕਦਾ।
ਹੂੰ ਹੂੰ
ਤਾਂ ਉਹਦੇ ਵਾਸਤੇ ਕੀ ਹੁੰਦਾ, ਇੱਕ ਜੈਨੂਅਲ ਚੀਜ਼ ਸੋਲੂਸ਼ਨ ਹੁੰਦਾ, ਮਤਲਬ ਪ੍ਰੋਵਾਈਡ ਕਰਾ ਦਿੰਦੇ ਆ ਵੀ ਉਹ ਵੀ ਬੰਦੇ ਦਾ ਦਿਲ ਦੇਖ ਕੇ, ਮਨ ਦੇਖ ਕੇ ਉਹ ਵੀ ਪ੍ਰੋਵਾਈਡ ਹੋ ਜਾਂਦਾ ਹੈ।
ਹੂੰ ਹੂੰ ਹੂੰ
ਪਰ ਐਦਾਂ ਨਹੀਂ ਕਿ ਹਾਂ ਵੀ ਉਹਨੇ ਬੰਦੇ ਨੇ ਸਿਰਫ ਇੱਕ ਜਿੱਦਾਂ ਬੰਦਾ ਸਿਰਫ ਉਹਨੂੰ ਉਸ ਚੀਜ਼ ਦੀ ਭੂਖ ਹੈ, ਉੱਦਾਂ ਨਹੀਂ, ਪਿਆਰ ਕਰਦਾ ਤਦ ਹੋ ਸਕਦਾ, ਐਦਾਂ ਦਾ ਕੁਝ ਨਹੀਂ।
ਹੂੰ ਹੂੰ ਪਰ ਇੱਕ ਐਕਸਪੀਰੀਅੰਸ ਐਕਸਪੀਰੀਅੰਸ ਸਾਂਝਾ ਕਰਨਾ ਚਾਹੂੰਗੀ ਤੁਹਾਡੇ ਨਾਲ। ਕਿਤੇ ਆਲੇ ਦੁਆਲੇ ਤੋਂ ਮੈਂ ਸੁਣਿਆ ਕਿ ਇੱਕ ਮੁੰਡੇ ਦੀ ਗਰਲਫ੍ਰੈਂਡ ਦਾ ਵਿਆਹ ਹੋ ਰਿਹਾ ਸੀ ਕਿਤੇ, ਹਨਾ, ਤੇ ਉਹ ਮੁੰਡਾ ਕਿਸੇ ਐਵੇਂ ਜਾਂਦਾ ਹੈ ਤੇ ਉਹਨੂੰ ਪੁੱਠੇ ਸਿੱਧੇ ਕੰਮ ਕਰਨ ਲਈ ਕਹਿੰਦੇ ਵੀ ਤੂੰ ਇਹ ਚੀਜ਼ ਕਰ ਦੇ ਤੇ ਤੈਨੂੰ ਅਸੀਂ ਵਿ- ਤੈਨੂੰ ਦਵਾ ਦਾਂਗੇ ਵਾਪਸ ਤੇਰਾ ਪਿਆਰ, ਹਨਾ, ਉਸ ਜਿਵੇਂ ਮਰਜ਼ੀ ਅਸੀਂ ਦਵਾਈਏ।
ਹਾਂਜੀ, ਹੂੰ
ਤੇ ਉਹ ਮੁੰਡਾ ਉਹ ਕਹੇ ਮੁਤਾਬਕ ਉਹ ਚੀਜ਼ ਕਰ ਦਿੰਦਾ ਹੈ, ਪਰ ਫਿਰ ਕੀ ਹੁੰਦਾ ਹੈ, ਖਬਰ ਆਉਂਦੀ ਹੈ ਵੀ ਮੁੰ- ਕੁੜੀ ਦਾ ਜਿਹੜਾ ਹਸਬੈਂਡ ਹੈ ਉਹਦੇ ਦੋਨੋਂ ਹੱਥ ਕੱਟੇ ਗਏ ਤੇ ਕੁੜੀ ਦਾ ਜਿਹੜਾ ਰਿਸ਼ਤਾ ਹੈ ਉਹ ਟੁੱਟ ਗਿਆ। ਤੇ ਆਪਣੇ ਫਾਇਦੇ ਲਈ, ਆਪਣੀ ਖੁਦਗਰਜ਼ੀ ਦੇ ਲਈ ਕਿਸੇ ਨੂੰ ਇਸ ਤਰੀਕੇ ਦੇ ਨਾਲ ਜ਼ਲੀਲ ਕਰਨਾ, ਕੀ ਇਹ ਚੀਜ਼ਾਂ ਸਹੀ ਨੇ?
ਗਲਤ ਹੈ ਜੀ। ਅਗਰ ਉਹਨੇ ਆ ਕੀਤਾ ਹੈ ਤਾਂਤਰਿਕ ਦੇ, ਪਰ ਉਹਨੂੰ ਆ ਨਹੀਂ ਪਤਾ ਕਿ ਆਹ ਚੀਜ਼ ਤੁਹਾਡੇ ਤੇ ਵੀ ਇਫੈਕਟ ਕਰਨੀ ਹੈ।
ਹੂੰ ਹੂੰ
ਜੋ ਬੰਦਾ ਕਿਸੇ ਦੀ ਨੈਗੇਟਿਵਿਟੀ ਕਰੂਗਾ ਨਾ, ਕਿਸੇ ਦਾ ਬੁਰਾ ਚਾਹੂਗਾ, ਤਾਂ ਯਾਦ ਰੱਖਿਓ ਅੱਜ ਉਹਦਾ ਭਲਾ ਹੋ ਜਾਊਗਾ, ਪਰ ਉਹਦਾ ਵੀ ਬੁਰਾ ਹੋਣਾ ਲਾਜ਼ਮੀ ਹੈ।
ਹੂੰ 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 ਹੂੰ
ਅਗਰ ਦੂਜੇ ਤੇ ਸੌ ਪਰਸੈਂਟ ਰਿਐਕਸ਼ਨ ਹੋ ਰਿਹਾ ਨਾ, ਤਾਂ ਅੱਸੀ ਪਰਸੈਂਟ ਉਹਦੇ ਤੇ ਵੀ ਹੋਣਾ ਹੈ।
ਹੂੰ ਹੂੰ ਹੂੰ
ਤਾਂ ਬੁਰਾ ਕਰਨਾ ਹੀ ਕਿਉਂ ਆਪਾਂ ਕਿਸੇ ਦਾ, ਆਪਾਂ ਕਿਸੇ ਦਾ ਬੁਰਾ ਹੀ ਕਿਉਂ ਕਰਕੇ ਰੱਖਣਾ?
ਹੂੰ
ਇਸੀ ਵਾਸਤੇ ਕਿ ਮੈਂ ਕਈ ਲੋਕਾਂ ਤੋਂ, ਮੇਰੇ ਪਿਛਲੇ ਇੰਟਰਵਿਊ ਤੋਂ ਕਈ ਲੋਕਾਂ ਦੇ ਫੋਨ ਆਉਂਦੇ, ਮੈਂ ਉਹਨਾਂ ਨੂੰ ਖੁਦ ਬੋਲਦਾ ਜੈਨੂਅਲ ਕੰਮ ਹੈ ਤਾਂ ਮੈਨੂੰ ਫੋਨ ਕਰੋ, ਬਿਨਾਂ ਤੈਨੂੰ ਦੂਜੇ ਫੋਨ ਮੈਂ ਮਤਲਬ ਕੰਮ ਕੁਮ ਕੁਝ ਨਹੀਂ ਕਰਦਾ ਜੀ।
ਹੂੰ
ਔਰ ਜ਼ਿਆਦਾ ਲੋਕਾਂ ਨੂੰ ਅਮਰ ਤੁਸੀਂ ਆ ਕੇ ਮਿਲੋ, ਚੰਡੀਗੜ੍ਹ ਮੇਰਾ ਆਫਿਸ ਹੈਗਾ, ਆਉਣ ਤੋਂ ਇੱਕ ਦਿਨ ਪਹਿਲਾਂ ਟਾਈਮ ਲਓ ਮੇਰੇ ਤੋਂ, ਤੁਹਾਨੂੰ ਟਾਈਮ ਮਿਲੂਗਾ, ਉਹ ਵੀ ਇੱਕ ਦਿਨ ਪਹਿਲਾਂ ਤੁਹਾਡੀ ਫੈਸਿਲਿਟੀ ਵਾਸਤੇ ਕਿ ਤੁਸੀਂ ਆ ਜਾਓ ਬਿਨਾਂ ਫੋਨ ਕਰੇ, ਫਿਰ ਬਾਅਦ 'ਚ ਮੈਂ ਇੱਧਰ ਉੱਧਰ ਗਿਆ ਹੋਏ, ਫਿਰ ਤੁਹਾਡਾ ਟਾਈਮ ਵੇਸਟ ਹੋਏ।
ਹੂੰ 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 ਹੂੰ
ਤਾਂ ਇਸ ਵਾਸਤੇ ਜਦ ਵੀ ਤੁਸੀਂ ਆਉਣਾ, ਆਉਣ ਤੋਂ ਇੱਕ ਦਿਨ ਪਹਿਲਾਂ ਮੈਨੂੰ ਕਾਲ ਕਰੋ, ਮਿਲ ਕੇ ਬੈਠ ਕੇ ਗੱਲ ਕਰੋ, ਮਿਲ ਕੇ ਕੰਮ ਕਰਾਓ, ਇਹ ਜੀ ਕੋਈ ਗੱਲ ਨਹੀਂ।
ਹੂੰ
ਆਪਣੀ ਫੋਨ ਤੇ ਵੀ ਤੁਸੀਂ ਕਰਾ ਸਕਦੇ ਹੋ, ਮਿਲ ਕੇ ਮਿਲ ਕੇ ਵੀ ਕਰਾ ਸਕਦੇ ਹੋ।
ਹੂੰ ਅੱਛਾ, ਕੀ ਗ੍ਰਹਿਾਂ ਨਕਸ਼ਤਰਾਂ ਦੀ ਜਿਹੜੀ ਚਾਲ ਹੈ ਉਹ ਰਿਸ਼ਤਿਆਂ ਦੇ ਵਿੱਚ ਦਰਾਰਾਂ ਪੈਦਾ ਕਰ ਸਕਦੀ ਹੈ ਤੇ ਠੀਕ ਵੀ ਕਰ ਸਕਦੀ ਹੈ?
ਹਾਂਜੀ ਬਿਲਕੁਲ, ਦਰਾਰਾ ਵੀ ਪੈਦਾ ਕਰਦੀ ਹੈ, ਠੀਕ ਵੀ ਕਰ ਸਕਦੀ ਹੈ, ਦੋਨੋਂ ਹੀ ਕੰਮ ਹੁੰਦੇ ਆ।
ਹੂੰ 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 ਕਿਹੜੇ ਕਿਹੜੇ ਮਤਲਬ ਯੋਗ ਹੁੰਦੇ ਨੇ ਵੀ ਇਹ ਜਿਹੜੀ ਕੰਬੀਨੇਸ਼ਨ ਹੈ ਇਹਨਾਂ ਦੋ ਗ੍ਰਹਿਾਂ ਦਾ ਉਹ ਰਿਸ਼ਤਿਆਂ ਦੇ ਵਿੱਚ ਦਰਾਰਾਂ ਪੈਦਾ ਕਰਦਾ ਹੈ?
ਯੋਗ ਉਹ ਤਾਂ ਦੇਖੋ ਜੀ, ਜਦ ਜਿੱਦਾਂ ਬੋਲਦੇ ਨਾ, ਜਿਨ੍ਹਾਂ ਦੀ ਕੁੰਡਲੀ ਆਉਂਦੀ ਸਾਡੇ ਕੋਲ, ਜਿਨ੍ਹਾਂ ਦੇ ਨਾਂ ਆਉਂਦੇ ਕੁੰਡਲੀਆਂ ਦੀ, ਉਹ ਦੇਖ ਕੇ ਅਸੀਂ ਦੱਸਦੇ ਹਾਂ।
ਹੂੰ ਹੂੰ
ਜਿੱਦਾਂ ਉਹਨਾਂ ਦੀ ਜਨਮ ਡੇਟ ਆਫ ਬਰਥ ਆ ਗਈ, ਉਹ ਆ ਗਈ, ਉਹ ਦੇਖ ਕੇ ਅਸੀਂ ਸਾਰਾ ਕੁਝ ਦੱਸ ਦਿੰਦੇ ਕਿ ਹਾਂ ਵੀ ਤੁਹਾਡੇ ਕੀ ਕਿਹੜੇ ਨਕਸ਼ੇਤਰ ਚੱਲ ਰਹੇ, ਕੀ ਵਜ੍ਹਾ ਨਾਲ ਤੁਹਾਡੇ ਘਰ 'ਚ ਕਲੇਸ਼ ਹੋ ਰਿਹਾ।
ਹੂੰ ਹੂੰ ਹੂੰ
ਔਰ ਕਈ ਜਿੱਦਾਂ ਬੋਲਦੇ, ਮੈਂ ਹਰ ਆਪਣੀ ਵੀਡੀਓ 'ਚ ਇੱਕ ਹੀ ਗੱਲ ਬੋਲਦਾ ਕਿ ਬੰਦੇ ਆਪਣੇ ਦੁੱਖ ਤੋਂ ਦੁਖੀ ਨਹੀਂ ਹੈਗੇ, ਉਹ ਦੂਜੇ ਦੇ ਸੁੱਖ ਤੋਂ ਦੁਖੀ ਹੈ।
ਹੂੰ ਹੂੰ ਸੁੱਖ ਤੋਂ ਹੂੰ
ਕਿ ਉਹਨਾਂ ਨੂੰ ਆ ਮਤਲਬ ਨਹੀਂ ਮੇਰੇ ਘਰ 'ਚ ਕੀ ਹੋ ਰਿਹਾ, ਉਹ ਸੁਖੀ ਕਿੱਦਾਂ ਹੈ ਆਪਣੇ ਘਰ 'ਚ, ਚਾਹੇ ਉਹਨਾਂ ਦੇ ਜਿੰਨਾ ਮਰਜ਼ੀ ਕਲੇਸ਼ ਹੋ ਰਿਹਾ ਹੋਵੇ, ਉਹਦੇ ਘਰ ਤੋਂ ਹੱਸਣ ਦੀ ਆਵਾਜ਼ ਕਿੱਦਾਂ ਆਈ, ਤਾਂ ਦੂਜੇ ਦੇ ਸੁੱਖ ਤੋਂ ਦੁਖੀ ਹੈ ਉਹ, ਆਹ ਚੀਜ਼ ਹੈ।
ਹੂੰ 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 ਹੂੰ
ਜਿੱਦਾਂ ਹੁਣ ਕਈਆਂ ਦੇ ਕੰਮ ਕਾਰੋਬਾਰ ਜਾ ਹੁੰਦਾ, ਆਏ ਬੰਦੇ ਦਾ ਕਾਲ ਮੇਰੇ ਕੋਲ ਕਿ ਮੇਰੇ ਦੁਕਾਨ ਮੈਂ ਪਹਿਲਾਂ ਮੇਰੀ ਇੰਨੀ ਅੱਛੀ ਚੰਗੀ ਦੁਕਾਨ ਚੱਲਦੀ ਸੀ, ਮਤਲਬ ਮੇਰਾ ਬਿਜ਼ਨਸ ਕਾਰੋਬਾਰ ਬਹੁਤ ਸਹੀ ਸੀਗਾ, ਮੇਰੇ ਨਾਲ ਦੇ ਨੇ ਆਹੀ ਬਿਜ਼ਨਸ ਖੋਲ੍ਹ ਲਿਆ, ਹੁਣ ਮੇਰਾ ਬਿਲਕੁਲ ਨਹੀਂ ਚੱਲ ਰਿਹਾ, ਮੈਂ ਕੀ ਕਰਾਂ?
ਹੂੰ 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 ਹੂੰ
ਫਿਰ ਉਹਦੇ ਡੇਟ ਆਫ ਬਰਥ ਮੰਗਾਈ, ਉਹਦੀ ਦੁਕਾਨ ਦੀ ਫੋਟੋ ਫਾਟੋ ਮੰਗਾਈ, ਫਿਰ ਦੇਖਿਆ ਉਹਨੇ ਜਲਨ ਭਾਵਨਾ ਨਾਲ ਉਹਦੀ ਦੁਕਾਨ ਹੀ ਕਿੱਲਾਂ ਕੀਤੀ ਵੀ
ਅੱਛਾ।
ਕਿਹਾ ਵੀ ਇਹਦਾ ਨਾ ਚੱਲੇ ਮੇਰਾ ਚੱਲੇ।
ਹੂੰ
ਫਿਰ ਉਹਦਾ ਵੀ ਵਿਚਾਰੇ ਦਾ ਹਿੱਲਾ ਕੀਤਾ, ਮਰ ਤੂੰ ਜੈਨੂਅਲ ਹੈ ਵੀਰ,
ਹੂੰ
ਜੋ ਜੈਨੂਅਨ ਵਾਸਤੇ ਜੈਨੂਅਨ ਚੀਜ਼ ਪੁਆਇੰਟ ਲੈ ਕੇ ਆਂਦਾ, ਉਹਦੇ ਵਾਸਤੇ ਹੁੰਦਾ ਹੈ। ਕਈ ਜਿੱਦਾਂ ਬਿਜ਼ਨਸਮੈਨ ਆਉਂਦੇ ਆ, ਸਾਡਾ ਬਿਜ਼ਨਸ ਪਹਿਲਾਂ ਤਾਂ ਬਹੁਤ ਸਹੀ ਚੱਲ ਰਿਹਾ ਸੀ, ਉੱਦਾਂ ਚੱਲ ਰਿਹਾ ਸੀ, ਪਰ ਹੁਣ ਸਾਡਾ ਇਦਾਂ ਹੈ। ਮਰ ਕੋਈ ਨਾ, ਜੈਨੂਅਨ ਚੀਜ਼ ਵਾਸਤੇ ਤਾਂ ਅਸੀਂ ਖੁਦ ਬੋਲਦੇ, ਤੁਸੀਂ ਸਾਨੂੰ ਕਰੋ ਕੰਟੈਕਟ। ਹੁਣ ਤੁਸੀਂ ਆਪ ਬੋਲੋਗੇ ਨਹੀਂ ਉਹਦਾ ਬਿਜ਼ਨਸ ਬੰਦ ਕਰਦੇ, ਮੇਰਾ ਚੱਲਣਾ ਚਾਹੀਦਾ, ਅਸੀਂ ਉਲਟਾ ਨਹੀਂ ਕਰਦੇ ਜੀ। ਹਾਂ, ਸਿੱਧਾ ਕਰ ਦਾਂਗੇ ਤੁਹਾਡਾ ਜੋ ਪੁੱਠਾ ਹੋਇਆ।
ਪਰ ਉਹ ਜਿਵੇਂ ਪੁੱਠਾ ਜਿਹਨੇ ਬੰਦੇ ਨੇ ਪੁੱਠਾ ਕੀਤਾ ਉਹਦੇ ਤੇ ਵੀ ਪੈਂਦਾ ਇਸ ਦਾ ਅਸਰ।
ਬਿਲਕੁਲ ਇਫੈਕਟ ਪੈਂਦਾ ਉਹਨੂੰ। ਪਹਿਲਾਂ ਪਹਿਲਾਂ ਤਾਂ ਲਾਲਚ ਰਹਿੰਦਾ, ਫਾਇਦਾ ਹੋ ਰਿਹਾ ਉਹਦਾ, ਬਾਅਦ 'ਚ ਇਫੈਕਟ ਉਹਦੇ ਵੀ ਪੈਂਦਾ। ਹਮੇਸ਼ਾ ਯਾਦ ਰੱਖਿਓ, ਆਪਾਂ ਅਗਰ ਜਿੱਦਾਂ ਬੋਲਦੇ ਕਿਸੇ ਤਰ੍ਹਾਂ ਦਾ ਵੀ ਕਿਸੇ ਵੀ ਕਾਲੇ ਜਾਦੂ ਦਾ, ਕਿਸੇ ਵੀ ਚੀਜ਼ ਦਾ ਸਹਾਰਾ ਲਵਾਂਗੇ ਨਾ, ਤਾਂ ਇੱਕ ਹੱਦ ਤੱਕ ਰਹਿੰਦਾ, ਉਹਦੇ ਬਾਅਦ ਉਹ ਆਪਣੇ ਤੇ ਵੀ ਇਫੈਕਟ ਕਰਦਾ।
ਪਰ ਦੇਖੋ, ਕਿਤੇ ਨਾ ਕਿਤੇ ਜੇ ਰਿਸ਼ਤਿਆਂ 'ਚ ਦਰਾਰਾਂ ਦੀ ਆਪਾਂ ਗੱਲ ਕਰ ਰਹੇ ਹਾਂ ਤੇ ਵਿਆਹ ਤੋਂ ਪਹਿਲਾਂ ਕਹਿੰਦੇ ਵੀ ਕੁੰਡਲੀਆਂ ਮਿਲਾਈਆਂ ਜਾਂਦੀਆਂ ਨੇ। ਕੁਝ ਧਰਮਾਂ ਦੇ ਵਿੱਚ ਕੁੰਡਲੀਆਂ ਮਿਲਾਉਂਦੇ ਨੇ ਹਾਲਾਂਕਿ ਲੋਕ, ਪਰ ਕੁਝ ਧਰਮਾਂ ਦੇ ਵਿੱਚ ਨਹੀਂ ਮਿਲਾਉਂਦੇ, ਉਹਨਾਂ ਦੇ ਵੀ ਰਿਸ਼ਤੇ ਵਧੀਆ ਚੱਲ ਰਹੇ ਨੇ। ਪਰ ਕਿਤੇ ਨਾ ਕਿਤੇ ਕੁਝ ਰਿਸ਼ਤੇ ਰਿਸ਼ਤਿਆਂ 'ਚ ਖਟਾਸ ਹੋਣੀ ਸ਼ੁਰੂ ਹੋ ਜਾਂਦੀ ਹੈ। ਕਿ ਇਹ ਸਭ ਕੁਝ ਕੁੰਡਲੀ ਦੇ ਵਿੱਚ ਲਿਖਿਆ ਹੁੰਦਾ?
ਦੇਖੋ ਜੀ, ਕੁੰਡਲੀ ਨਾਲ ਵੀ ਹੁੰਦਾ, ਜਿੱਦਾਂ ਕੋਈ ਕਈ ਬੰਦੇ ਮਿਲਾ ਕੇ ਕਰਦੇ ਆ, ਠੀਕ ਹੈ, ਛੱਤੀ ਦੇ ਛੱਤੀ ਗੁਣ ਬੋਲਦੇ ਆ, ਪਰ ਛੱਤੀ ਨੇ ਬਹੁਤ ਆਲਮੋਸਟ ਬਹੁਤ ਘੱਟ ਲੋਕਾਂ ਦੇ ਛੱਤੀ ਦੇ ਜਦੇ ਅਠਾਈ ਛੱਬੀ ਏਦਾਂ ਮਿਲ ਜਾਂਦੇ ਆ, ਉਹ ਵੀ ਅਸੀਂ ਬੋਲਦੇ ਹਾਂ ਖੁਸ਼ੀ ਰਹੂਗੀ। ਪਰ ਦੇਖੋ ਉਹ ਇੱਕ ਚੀਜ਼, ਜਿਸ ਘਰ 'ਚ ਭਾਂਡੇ ਹੋਣੇ ਉਹ ਤਾਂ ਵੱਜਣੀ ਹੈ।
ਹਾਂਜੀ,
ਠੀਕ ਹੈ। ਕਈ ਵਾਰ ਕੀ ਹੁੰਦਾ, ਜਿੱਦਾਂ ਬੋਲਦੇ ਆਪਾਂ ਕਿਸੇ ਹੋਰ ਦੀ ਗੱਲਾਂ 'ਚ ਆ ਕੇ ਆਪਣੇ ਘਰ 'ਚ ਕਲੇਸ਼ ਕਰਕੇ ਬਹਿ ਜਾਂਦੇ ਆ, ਉਹ ਆਪਣਾ ਘਰ ਕਲੇਸ਼ ਡੁਬਾ ਦਿੰਦਾ। ਫਿਰ ਜਿਸ ਘਰ 'ਚ ਕਲੇਸ਼ ਸਟਾਰਟ ਹੋ ਗਿਆ ਨਾ, ਨਾ ਤਾਂ ਉਸ 'ਚ ਬਰਕਤ ਹੋਊਗੀ ਨਾ ਕੁਝ ਹੋਊਗੀ, ਇਨਕਮ ਸਾਧਨ ਜ਼ੀਰੋ ਹੋ ਜਾਊਗਾ। ਕਿਉਂ? ਬੰਦੇ ਦਾ ਮਾਈਂਡ ਡਿਪਰੈਸ਼ਨ ਉਸ ਉਸ 'ਚ ਰਹੂਗਾ, ਤਾਂ ਕੰਮ ਧੰਦਾ ਕੀ ਕਰੂਗਾ?
ਪਰ ਦੇਖੋ, ਇੱਕ ਪਾਰਟਨਰ ਚਲਾ ਗਿਆ ਹਨਾ, ਚਾਹੇ ਉਹ ਬ੍ਰੇਕਅਪ ਤੋਂ ਬਾਅਦ ਗਿਆ ਹੋਵੇ ਜਾਂ ਫਿਰ ਵਿਆਹ ਵਾਲੇ ਰਿਸ਼ਤੇ 'ਚ ਦਰਾਰਾਂ ਤੋਂ ਬਾਅਦ ਗਿਆ ਹੋਵੇ, ਇੱਕ astrologer ਆਪਣੇ ਵੱਲੋਂ ਕੋਸ਼ਿਸ਼ ਕਰਦਾ ਉਹਨੂੰ ਵਾਪਸ ਲਿਆਉਣ ਦੀ, ਪਰ ਕਿਤੇ ਨਾ ਕਿਤੇ ਉਹ ਵਾਪਸ ਆਇਆ ਬੰਦਾ ਜਾਂ ਵਾਪਸ ਆਇਆ ਰਿਸ਼ਤਾ ਉਹ ਉਸ ਤਰੀਕੇ ਦੇ ਨਾਲ ਸੁੱਖ ਦਿੰਦਾ ਹੈ ਜਾਂ ਉਹ ਰਿਸ਼ਤਾ ਲੰਮੇ ਸਮੇਂ ਤੱਕ ਟਿਕ ਸਕਦਾ ਹੈ?
ਦੇਖੋ ਜੀ, ਅਸੀਂ ਤਾਂ ਵਿਆਹ ਵਾਸਤੇ ਕਰ ਦਿੰਦੇ ਆ, ਪੂਰਾ ਕੰਪਲੀਟ ਰਹਿੰਦਾ ਹੈ ਆ, ਉਹਦੀ ਜਵਾਬਦਾਰੀ ਅਸੀਂ ਲੈਂਦੇ ਆ, ਕੰਪਲੀਟ ਰਹਿੰਦਾ ਜੀ।
ਹੂੰ
ਖੋਇਆ ਪਿਆਰ ਅਸੀਂ ਬੋਲਦੇ ਹਾਂ, ਅਗਰ ਸੱਚਾ ਪਿਆਰ ਤੁਹਾਡੇ ਰਿਲੇਸ਼ਨ ਚੱਲਿਆ ਹੈ, ਆ ਨਹੀਂ ਕਿ ਤੁਹਾਡਾ ਰਿਲੇਸ਼ਨ ਅੱਠ ਦਸ ਸਾਲ ਦਾ ਚੱਲ ਰਿਹਾ, ਕੁੜੀ ਤੁਹਾਡੇ ਤੋਂ ਤਿੰਨ ਚਾਰ ਸਾਲ ਪਹਿਲਾਂ ਛੱਡ ਕੇ ਚਲੀ ਗਈ ਹੈ, ਉਹ ਨਹੀਂ ਆਊਗੀ ਜੀ। ਸਾਲ ਤੋਂ ਅੰਡਰ ਪੀਰੀਅਡ ਟਾਈਮ ਹੁੰਦਾ, ਜਿੰਨਾ ਸਾਲ ਦੇ ਅੰਦਰ ਅੰਦਰ ਤੁਸੀਂ ਮੇਰੇ ਕੋਲ ਕੰਟੈਕਟ ਕਰ ਸਕਦੇ ਹੋ, ਮੈਂ ਵਾਪਸ ਲਾਉਣ ਦੀ ਪੂਰੀ ਉਹ ਕਰ ਸਕਦਾ, ਉਹਦੀ ਜਵਾਬਦਾਰੀ ਮੈਂ ਲੈਂਦਾ। ਪਰ ਆ ਨਹੀਂ ਕਿ ਕੁੜੀ ਨੂੰ ਗਏ ਤਿੰਨ ਚਾਰ ਸਾਲ ਹੋ ਗਏ, ਫਿਰ ਮੈਂ ਕੁਝ ਨਹੀਂ ਕਰ ਸਕਦਾ ਜੀ। ਕਿਆ ਪਤਾ ਅਗਲੀ ਦਾ ਵਿਆਹ ਹੋ ਗਿਆ, ਕਿਆ ਹੋ ਗਿਆ, ਮੈਂ ਕਿਸੇ ਦਾ ਟੱਬਰ ਥੋੜੀ ਪਟਣਾ।
ਬਿਲਕੁਲ। ਅੱਛਾ, ਆਪਾਂ ਬਿਜ਼ਨਸ ਦੇ ਵੀ ਗੱਲ ਸ਼ੁਰੂ ਕੀਤੀ ਹਨਾ, ਜਿਹੜੇ ਵਪਾਰ ਦੇ ਵਿੱਚ ਘਾਟੇ ਤੋਂ ਜੂਝ ਰਹੇ ਨੇ ਜਾਂ ਫਿਰ ਜਿਨ੍ਹਾਂ ਦੀ ਦੁਕਾਨ ਨਹੀਂ ਚੱਲ ਰਹੀ, ਜਿਵੇਂ ਤੁਸੀਂ ਐਕਸਪੀਰੀਅੰਸ ਸਾਂਝਾ ਕੀਤਾ, ਤਾਂ ਉਹ ਲੋਕ ਕੀ ਕਰਨ?
ਉਹ ਲੋਕੀ ਜਿੱਦਾਂ ਅਗਰ ਤੁਹਾਡੇ ਕੰਮ ਕਾਰ ਵਿੱਚ ਥੋੜੀ ਦਿੱਕਤ ਹੈ, ਇੱਕ ਵਾਰ ਤੁਸੀਂ ਮੈਨੂੰ ਕੰਟੈਕਟ ਕਰੋ, ਤੁਹਾਡੇ ਹੱਥ ਦੀ ਵਿਧੀ ਹੈ, ਤੁਹਾਨੂੰ ਖੁਦ ਹੀ ਦੱਸ ਦਾਂਗਾ, ਤੁਸੀਂ ਆਪਣੇ ਹੱਥ ਤੋਂ ਹੀ ਕਰ ਲਓ, ਮੇਰੇ ਕੋਲ ਆਉਣ ਦੀ ਲੋੜ ਵੀ ਨਹੀਂ। ਆਪਣਾ ਕੁਝ ਨਹੀਂ ਹੈ ਜੀ, ਸਿਰਫ ਪੰਜ ਸੌ ਇਕਵੰਜਾ ਮੇਰੀ ਫੀਸ ਹੈਗੀ, ਉਹ ਫੀਸ ਦੇਖ ਕੇ ਜੋ ਵੀ ਉਪਾਅ ਹੁੰਦਾ ਮੈਂ ਤੁਹਾਨੂੰ ਦੱਸ ਦਾਂਗਾ। ਤੁਸੀਂ ਨਹੀਂ ਕਰ ਸਕਦੇ, ਮੈਂ ਕਰ ਦਾਂਗਾ, ਜੋ ਵੀ ਹੋਊਗਾ। ਸਿਰਫ ਆਪਣੀ ਪੰਜ ਸੌ ਇਕਵੰਜਾ ਫੀਸ ਹੈ, ਬਾਕੀ ਜੋ ਵੀ ਆਊਗਾ ਸਮਾਨ ਹੈ। ਵੀਡੀਓ ਕਾਲਿੰਗ ਤੇ ਤੁਸੀਂ ਆਪਣਾ ਕੰਮ ਦੇਖੋ, ਤੁਹਾਨੂੰ ਦਿਖਾਵਾਂਗੇ। ਦੂਰ ਹੋ, ਜੇ ਨੇੜੇ ਹੋ ਤਾਂ ਲਾਈਵ ਬੈਠ ਕੇ ਦੇਖੋ ਜੀ ਕਿਆ ਤੁਹਾਡਾ ਸਮਾਨ ਲੱਗਿਆ ਜੀ।
ਅੱਛਾ, ਜਿਹੜੇ ਲੋਕ ਤੁਹਾਡੇ ਤੱਕ ਪਹੁੰਚ ਕਰਨਾ ਚਾਹੁੰਦੇ ਨੇ ਉਹ ਕਿੱਥੇ ਆਉਣ?
ਚੰਡੀਗੜ੍ਹ ਸੈਕਟਰ ਚਾਲੀ, ਉਧਰ ਆ ਕੇ ਮੈਨੂੰ ਕਾਲ ਕਰਨ ਜਾਂ ਇੱਕ ਦਿਨ ਪਹਿਲਾਂ ਮੇਰੇ ਤੋਂ ਸਮਾਂ ਲੈ ਲੈਣ। ਉਧਰ ਮੈਂ ਪ੍ਰੋਪਰ ਐਡਰੈਸ ਉਹਨਾਂ ਨੂੰ ਦੇ ਰਿਹਾ, ਉਧਰ ਪਹੁੰਚੋ, ਕਿਉਂਕਿ ਪ੍ਰੋਪਰ ਐਡਰੈਸ ਮੈਂ ਇਸ ਵਾਸਤੇ ਨਹੀਂ ਦੇ ਰਿਹਾ ਕਿ ਕੱਲ ਨੂੰ ਕਈ ਬੰਦੇ ਪਤਾ ਕਿ ਬਿਨਾਂ ਕਾਲ ਕਰੇ ਆ ਜਾਂਦੇ ਆ।
ਅੱਛਾ ਜੀ।
ਹੁਣ ਮੰਨ ਲਓ ਮੈਂ ਉਰੇ ਨਹੀਂ ਆ, ਤਾਂ ਫਿਰ ਉਹਨਾਂ ਦਾ ਟਾਈਮ ਬਰਬਾਦ, ਉਹ ਚੀਜ਼ ਹੁੰਦੀ ਨਾ, ਉਹ ਵੀ ਡਿਸਟਰਬ ਹੋਣ ਤੇ ਮੇਰਾ ਜਿੱਦਾਂ ਸਟਾਫ ਹੈ ਜਾਂ ਮੰਨ ਲਓ ਉੱਪਰ ਵਾਲੇ ਹੈ, ਉਹ ਵੀ ਡਿਸਟਰਬ ਹੋਣ, ਤਾਂ ਉਹ ਚੀਜ਼ ਅੱਛੀ ਨਹੀਂ ਲੱਗਦੀ ਮੈਨੂੰ। ਇਸ ਕਰਕੇ ਚੰਡੀਗੜ੍ਹ ਸੈਕਟਰ ਚਾਲੀ ਚ ਆ ਜਾਓ, ਮੈਨੂੰ ਆ ਕੇ ਕਾਲ ਕਰੋ ਜਾਂ ਇੱਕ ਦਿਨ ਪਹਿਲਾਂ ਅਪਾਇੰਟਮੈਂਟ ਲੈ ਲਓ, ਮੈਂ ਤੁਹਾਨੂੰ ਪੂਰੀ ਲੋਕੇਸ਼ਨ ਸਾਂਝੀ ਕਰ ਦਾਂਗਾ।
ਤਾਂ ਦੋਸਤੋ, ਇਹ ਗੱਲ ਹੈ ਕਿ ਰਿਸ਼ਤਿਆਂ ਦੇ ਵਿੱਚ ਦਰਾਰਾਂ ਪੈਣੀਆਂ ਕੋਈ ਗੁਨਾਹ ਨਹੀਂ ਹੁੰਦਾ, ਪਰ ਉਹਨਾਂ ਨੂੰ ਅਣਦੇਖਾ ਕਰਨਾ ਸ਼ਾਇਦ ਇੱਕ ਵੱਡਾ ਗੁਨਾਹ ਹੋ ਸਕਦਾ ਹੈ। ਜੇਕਰ ਅੱਜ ਤੁਹਾਡੇ ਤੋਂ ਤੁਹਾਡਾ ਪਾਰਟਨਰ ਦੂਰ ਹੈ ਜਾਂ ਵਿਆਹੁਤਾ ਰਿਸ਼ਤਿਆਂ ਦੇ ਵਿੱਚ ਕੁਝ ਖਟਾਸ ਆ ਗਈ ਹੈ, ਤਾਂ ਇੱਕ ਵਾਰੀ ਜ਼ਰੂਰ ਕਾਲ ਕਰੋ। ਅੱਜ ਸਾਡੇ ਨਾਲ ਜੁੜੇ ਸੀਗੇ ਅਸ਼ੋਕ ਪੰਡਿਤ ਜੀ, ਇਹਨਾਂ ਨੇ ਆਪਣੀਆਂ ਗੱਲਾਂ ਸਾਂਝੀਆਂ ਕੀਤੀਆਂ, ਇਹਨਾਂ ਨੇ ਆਪਣਾ ਪਤਾ ਵੀ ਦੱਸਿਆ। ਤਾਂ ਜੇਕਰ ਤੁਸੀਂ ਵੀ ਇਹਨਾਂ ਤਮਾਮ ਅ, ਜਿਹੜੀਆਂ ਸਮੱਸਿਆਵਾਂ ਤੋਂ ਜੂਝ ਰਹੇ ਹੋ, ਤਾਂ ਇੱਕ ਵਾਰੀ ਕਾਲ ਜ਼ਰੂਰ ਕਰੋ, ਕੀ ਪਤਾ ਤੁਹਾਡੀ ਕਿਸਮਤ, ਤੁਹਾਡਾ ਰਿਸ਼ਤਾ ਬਦਲ ਹੀ ਜਾਵੇ।